ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਆਪਾਂ ਵੀਡੀਓ ਪਾ ਰਹੇ ਆ, ਇੱਕ ਮੁੱਦਾ ਚੱਲਿਆ ਵਾ ਸੀ ਤੇ ਵੀ ਨਜਾਇਜ਼ ਮਾਈਨਿੰਗ ਕਰਿਆ ਕਰਦਾ ਬਣੀ ਦਾ ਸਰਪੰਚ। ਤੇ ਉਹ ਦੱਸਾਂਗੇ ਵੀ ਨਜਾਇਜ਼ ਮਾਈਨਿੰਗ ਹੈ। ਇੱਕ ਪੱਖ ਤਾਂ ਤੁਸੀਂ ਵੀਡੀਓ ਦੇਖ ਲਈ, ਇੱਕ ਪੱਖ ਦੀ ਵੀ ਹਾਂ, ਉਹ ਕਹਿੰਦਾ ਨਜਾਇਜ਼ ਮਾਈਨਿੰਗ ਅਸੀਂ ਨਹੀਂ ਹੋਣ ਦੇਣੀ, ਐਦਾਂ ਉਦਾਂ। ਵੀਡੀਓ ਵੀ ਤੁਸੀਂ ਦੇਖਿਆ ਹੀ ਆ, ਆਹ ਦੇਖੋ ਤੁਸੀਂ ਵੀਡੀਓ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਭਾਜੀ, ਆਹ ਮਿੱਟੀ ਚੱਕ ਹੋ ਰਹੀ ਆਪਣੇ। ਆਹ ਦੇਖੋ ਜੀ, ਆਹ ਸਾਡੀ ਸੜਕ ਹੈ, ਆਹ ਖਾਲ ਇੱਥੇ ਤੱਕ ਪਈ ਹੋਈ ਹੈ। ਆਪਾਂ ਰੋਕੇ ਵੀ ਆ ਬੰਦੇ, ਕੋਈ ਰੁਕਿਆ ਨਹੀਂ। ਕਾਫੀ ਕਿਹਾ ਬੰਦਿਆਂ ਨੂੰ। ਇਹ ਆਪਣਾ ਜੀ ਬੇਨਤੀ ਕਰਦੇ ਹਾਂ ਜੀ ਹਰਜੋਤ ਸਿੰਘ ਬੈਂਸ ਨੂੰ ਕਿ ਵੀ ਮਾਈਨਿੰਗ ਹੋ ਰਹੀ ਆਪਣੇ ਘਰ, ਬਿਲਕੁਲ ਸੜਕਾਂ ਸਾਡੀਆਂ ਟੁੱਟ ਰਹੀਆਂ ਤੇ ਜਲਦ ਤੋਂ ਜਲਦ ਭਾਈ ਇਸ ਗੱਲ ਦਾ ਹੱਲ ਲੱਭਿਆ ਜਾਵੇ। ਬਾਅਦ ਵਿੱਚ ਕੱਪੜੇ ਚਿੱਟੇ ਗੰਦੇ ਕਰਨੇ ਦਾ ਭਾਜੀ ਕੋਈ ਫਾਇਦਾ ਨਹੀਂ ਹੈ। ਹੁਣ ਮਾਈਨਿੰਗ ਹੋ ਰਹੀ ਆ, ਦੇਖੋ ਸ਼ਰੇਆਮ ਮਸ਼ੀਨਾਂ ਚੱਲ ਰਹੀਆਂ, ਦੋ ਤਿੰਨ ਟਰੈਕਟਰ ਭਰ ਕੇ ਵੀ ਨਿਕਲ ਚੁੱਕੇ। ਰੋਕਿਆ ਬਥੇਰਾ ਹੈ ਪਰ ਰੁਕ ਨਹੀਂ ਰਿਹਾ ਕੋਈ ਵੀ ਬੰਦਾ। ਪਰਮਿਸ਼ਨ ਦੱਸ ਰਹੇ ਜੀ, ਹਰਜੋਤ ਸਿੰਘ ਬੈਂਸ ਦਾ ਨਾਂ ਲੈ ਰਹੇ ਵੀ ਉਹਨਾਂ ਨੇ ਪਰਮਿਸ਼ਨ ਦਿੱਤੀ ਹੋਈ ਹੈ।
ਉੱਥੇ ਮਿੱਟੀ ਕੇ ਸਾਡੇ ਟਰੈਕਟਰ ਚੱਲੇ ਵੇ, ਤੁਸੀਂ ਇੱਧਰ ਆ ਜਾਓ। ਅੰਕਲ, ਮੈਂ ਵੀ ਕਹਿ ਕੇ ਗਿਆ ਉਦੋਂ ਵੀ ਇੱਥੇ ਗੇਰ ਦੀ ਵੀ ਸਟਾ ਲਓ। ਆਂਟੀ, ਇਹ ਉੱਪਰ ਤੋਂ ਉਹ ਹੋਇਆ, ਠੀਕ ਹੈ।
ਉਹਨੂੰ ਪਤਾ ਹੈ ਅਸੀਂ ਕਿੱਥੇ ਚੱਲੇ।
ਆਂਟੀ, ਇਹ ਦਿਮਾਗ ਫਿਰ ਇਹਦਾ ਪਤਾ ਨਹੀਂ ਲੱਗਦਾ।
ਬੋਲੇ, ਮੈਂ ਆਣ ਨਹੀਂ ਦਿੱਤਾ। ਇਹ ਦੋ ਤਿੰਨ ਦਿਨ ਹੋ ਗਏ, ਮੈਨੂੰ ਪਤਾ ਨਹੀਂ, ਇਹਨੇ ਮੈਂ ਰੜਕ ਕੱਢਣੀ ਆ ਨੇ।
ਸਾਡੇ ਨਾਲ ਕਾਹਦੀ ਰੜਕ?
ਕਰਦੇ ਆ ਤੁਸੀਂ।
ਸਾਡੇ ਨਾਲ ਕਾਹਦੀ ਰੜਕ?
ਤਾਂ ਹੈ ਨਹੀਂ।
ਕਾਹਦੀ ਰੜਕ? ਮੈਂ ਤਾਂ ਕਦੇ ਖੇਤਾਂ 'ਚ ਵੀ ਨਾ ਵੜਿਆ। ਮੈਂ ਤਾਂ ਕਦੇ ਖੇਤਾਂ 'ਚ ਵੀ ਨਾ ਵੜਿਆ।
ਓ ਯਾਰ, ਤੂੰ ਲੰਘ ਕੇ ਤੈਨੂੰ ਗਲਤ ਕਿਹਾ। ਯਾਰ, ਇੱਕ ਗੱਲ ਹੁੰਦੀ ਆਂਟੀ, ਮੇਰੀ ਗੱਲ ਸੁਣੋ, ਤੁਹਾਨੂੰ ਮੈਂ ਪਹਿਲੇ ਵੀ ਕਿਹਾ ਵੀ ਆਂਟੀ ਵੀ ਤੁਹਾਨੂੰ ਕੋਈ ਖਤਰਾ ਨਹੀਂ ਹੈ। ਜੇ ਸਾਡੇ ਦਿਲ 'ਚ ਬੇਈਮਾਨੀ ਹੁੰਦੀ, ਅੱਜ ਨੂੰ ਮੈਂ ਕੱਦਾ ਚੁਕਾ ਦੇਣਾ ਤਾ ਅੰਕਲ ਦੇ ਪੁੱਛ ਲਓ।
ਸਾਰਿਆਂ ਦਾ ਦਿਮਾਗ ਉਦਾਂ ਦਾ ਹੀ ਹੈ। ਮਹਾਰਾਜ ਜੀ, ਇਹ ਗੱਲ ਹੈ ਨਾ, ਵਹਿਮ ਮੈਂ ਤੇਰਾ ਝਾਕਾ ਕੱਢ ਦੇਣਾ। ਬਣਾ ਲੈ ਵੀਡੀਓ, ਤੁਹਾਡਾ ਦੱਲਿਆਂ ਦਾ ਕੰਮ ਹੀ ਇਹੀ ਹੈ।
ਤੇ ਤੁਹਾਨੂੰ ਉੱਥੇ ਆ ਕੇ ਉਹਦਾ ਵੀ ਮਤਲਬ ਕਿ ਪੱਖ ਸੁਣਾਂਗੇ ਵੀ ਉਹ ਕੀ ਕਹਿੰਦਾ ਕੀ ਨਹੀਂ। ਜੀ, ਆਹ ਦੇਖੋ ਜੀ, ਤੇ ਜਿਹੜੇ ਕਹਿੰਦੇ ਸੀ ਵੀ ਨਜਾਇਜ਼ ਮਾਈਨਿੰਗ ਕਰਿਆ ਕਰਦੇ, ਇਹ ਗਰਾਊਂਡ ਵਾਸਤੇ ਮਿੱਟੀ ਲਿਆ ਰਹੇ ਸੀ ਉੱਥੇ ਤੇ। ਇਹ ਇੰਦੀ ਆਪਣੀ ਜ਼ਮੀਨ ਹੈ ਜਿੱਥੇ ਤੇ ਇਹ ਪੱਟ ਰਹੇ ਸੀ। ਬਾਕੀ ਤੁਹਾਨੂੰ ਉਸ ਮਤਲਬ ਕਿ ਮੁੰਡੇ ਨਾਲ ਵੀ ਮਿਲਾਉਂਦੇ ਆ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਇੱਕ ਵੀਡੀਓ ਬੜੀ ਵਾਇਰਲ ਹੋ ਰਹੀ, ਕਹਿੰਦੇ ਮਾਈਨਿੰਗ ਕਰ ਰਹੇ, ਮਾਈਨਿੰਗ ਕਰ ਰਹੇ। ਅਸੀਂ ਅੱਜ ਤੁਹਾਨੂੰ ਉਸ ਵੀਡੀਓ ਦਾ ਸੱਚ ਦਿਖਾਣਾ ਚਾਹੁੰਦੇ ਜੀ। ਆਹ ਦੇਖੋ ਜੀ ਸਾਡੇ ਖੇਤ, ਆਹ ਜਿੱਥੇ ਅਸੀਂ ਆਪਣਾ ਖੇਤ ਵੀ ਸੈੱਟ ਨਹੀਂ ਕਰ ਸਕਦੇ। ਆਹ ਦੇਖੋ ਜੀ ਜਰਾ ਕੁ, ਉਰੇ ਕਿਹੜੀ ਮਾਈਨਿੰਗ ਹੋਈ ਵੀ। ਅਸੀਂ ਸਿਰਫ ਆਪਣੇ ਖੇਤ ਦੇ ਦੋ ਪਾਰਟ ਕਰ ਰਹੇ ਤਾਂ ਜੋ ਸਾਡਾ ਖੇਤ ਵਾਹਣ ਬੀਜਣ ਯੋਗ ਹੋ ਸਕੇ। ਹੁਣ ਜਿਹੜੇ ਕਹਿੰਦੇ ਵੀ ਹਾਂ ਵੀ ਸਾਡੇ ਘਰਾਂ ਦਾ ਨੁਕਸਾਨ ਹੋ ਰਿਹਾ, ਅਸੀਂ ਤੁਹਾਨੂੰ ਉਹਦੇ ਘਰਾਂ ਦਾ ਵੀ ਦੱਸ ਦੇਣਾ ਵੀ ਘਰ ਕਿੰਨੀ ਦੂਰ ਹੈ। ਤੇ ਜਿਹੜੇ ਬੰਦਿਆਂ ਦੇ ਮੰਨ ਲਓ ਸਾਹਮਣੇ ਘਰ ਹੈਗਾ, ਉਹ ਵੀ ਦੇਖ ਲਿਓ ਵੀ ਉਹ ਵੀ ਡਾਊਨ ਕਰਕੇ ਹੀ ਪਾਇਆ ਵਾ ਉਹਨਾਂ ਨੇ। ਧੰਨਵਾਦ ਜੀ। ਹੁਣ ਅਸੀਂ ਤੁਹਾਨੂੰ ਦਿਖਾਣਾ ਚਾਹ ਰਹੇ ਵੀ ਜਿਹੜੇ ਘਰਾਂ ਦੀ ਗੱਲ ਹੈ ਵੀ ਕਿੰਨੀ ਦੂਰ ਹੈ। ਆ ਜਾਓ ਭਾਜੀ, ਮਾੜਾ ਅੱਗੇ ਲਿਆਓ ਮਹਾਰਾਜ। ਆਹ ਦੇਖ ਲਓ, ਇਹ ਵੀ ਬਿਲਕੁਲ ਸਾਡੇ ਖੇਤ ਤੋਂ ਉੱਚੀ ਹੁੰਦੀ ਸੀਗੀ, ਇਹ ਵੀ ਪੂਰੀ ਮਾਈਨਿੰਗ ਕਰਕੇ ਹੀ ਬਣਾਈ ਗਈ। ਇਹਦੇ ਤੇ ਹੀ ਪਰਚਾ ਦਰਜ ਕਰੋ, ਮੰਨ ਲਓ ਜੇ ਬੰਦਾ ਆਪਣੀ ਜ਼ਮੀਨ ਸਵਾਰ ਨਹੀਂ ਸਕਦਾ। ਆਹ ਦੇਖੋ, ਸਾਰਾ ਡਾਊਨ ਕੀਤਾ ਵਾ ਜੀ। ਆਹ ਜਿਹਨੂੰ ਕਹਿੰਦੇ ਹੁਣ ਝਿੜੀ ਸੀਗੀ, ਝਿੜੀ ਸੀਗੀ। ਆਹ ਸਾਡਾ ਖੇਤ ਪਹਿਲਾਂ ਹੀ ਡਾਊਨ ਹੈ ਇਹਦੇ ਤੋਂ। ਇਹਦੇ ਦੱਸੋ ਕਿਹੜੀ ਮਾਈਨਿੰਗ ਹੋਈ ਵੀ। ਠੀਕ ਹੈ ਜੀ, ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਪਿੰਡ ਬਣੀ ਤੋਂ, ਮੇਰੀ ਮਿਸਿਸ ਚੰਦਨਦੀਪ ਕੌਰ ਪਿੰਡ ਬਣੀ ਦੇ ਸਰਪੰਚ ਹੈ ਜੀ। ਅਸੀਂ ਸਕੂਲ ਦਾ ਪਿੰਡ ਬਣੀ ਦਾ ਉਹ ਦਿਖਾਇਓ ਜੀ, ਸਕੂਲ ਦਾ ਗਰਾਊਂਡ। ਕਾਫੀ ਟਾਈਮ ਤੋਂ ਸਾਡਾ, ਚਲੋ ਬੰਦੇ ਨੇ ਜਿੰਨਾ ਹੋਇਆ ਕੀਤਾ, ਅਸੀਂ ਹੁਣ ਆਪਣੇ ਲੈਵਲ ਤੇ ਸਕੂਲ ਦੇ ਗਰਾਊਂਡ 'ਚ ਭਰਤ ਪਵਾ ਰਹੇ ਜੀ, ਆਪਣੀ ਪਰਸਨਲ ਮਿੱਟੀ ਨੂੰ ਚਕਾ ਕੇ ਖੇਤ 'ਚੋਂ। ਕਈ ਬੰਦਿਆਂ ਨੂੰ ਇਸੇ ਗੱਲ ਦਾ ਬੜਾ ਇਸ਼ੂ ਹੈ ਕਿ ਹਾਂਜੀ ਮਾਈਨਿੰਗ ਕਰ ਰਹੇ, ਮਾਈਨਿੰਗ ਕਰ ਰਹੇ। ਆਹ ਦੇਖ ਲਓ ਜੀ, ਜਿਹੜੀ ਮਾਈਨਿੰਗ ਹੋਈ ਸੀ, ਅਸੀਂ ਆਪਦੀ ਪਰਸਨਲ ਜ਼ਮੀਨ 'ਚੋਂ ਆਪਦੇ ਪਰਸਨਲ ਖਰਚੇ ਤੇ ਕੰਮ ਕਰਵਾ ਰਹੇ ਜੀ। ਆਹ ਦਿਖਾਇਓ ਜੀ, ਦੇਖੋ ਗਰਾਊਂਡ ਦਾ, 12 ਕਨਾਲ ਜਗ੍ਹਾ ਹੈ। ਦੇਖੋ ਜੀ, ਅੱਜ ਤੇ ਪਹਿਲਾਂ ਕਿੰਨਾ ਕੰਮ ਹੋਇਆ ਵਾ। ਸਾਡਾ ਮੇਨ ਮੋਟਿਵ ਹੈ ਪਿੰਡ ਦੇ ਬੱਚਿਆਂ ਨੂੰ ਗਰਾਊਂਡ ਨਾਲ ਜੋੜਨਾ, ਨਸ਼ਿਆਂ ਤੋਂ ਬਚ ਸਕੇ ਜਿਹੜੇ ਬੱਚੇ, ਕਿਉਂਕਿ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ ਕਿੰਨੇ ਚਿੱਟੇ ਵਰਗੇ ਭੈੜੇ ਨਸ਼ੇ ਆ ਗਏ ਜਿਹੜੇ ਪੰਜਾਬ ਦੀ ਜਵਾਨੀ ਖਤਮ ਕਰ ਰਹੇ। ਤੇ ਕੁਝ ਘਟੀਆ ਕਿਸਮ ਦੇ ਲੋਕ ਜਿਹੜੇ ਕਹਿੰਦੇ ਵੀ ਹਾਂ ਵੀ ਅਸੀਂ ਘੜੰਮ ਚੌਧਰੀ ਹੁੰਦੇ, ਨਾ ਤਾਂ ਕੰਮ ਆਪ ਕਰਨਾ ਤੇ ਨਾ ਕੰਮ ਕਰਨ ਦੇਣਾ, ਉਹ ਬੰਦੇ ਕੱਲ੍ਹ ਦਾ ਸਾਨੂੰ ਬਦਨਾਮ ਕਰ ਰਹੇ ਕਿ ਹਾਂਜੀ ਨਜਾਇਜ਼ ਮਾਈਨਿੰਗ ਕਰਤੀ। ਦੇਖੋ ਜੀ, ਸਾਡਾ ਉੱਤੇ ਵੈਸੇ ਵੀ ਖੇਤ ਹੜ੍ਹ ਰਿਹਾ ਸੀਗਾ, ਉਹਦੇ ਥੱਲੇ ਪਹਿਲਾਂ ਹੀ 150 ਫੁੱਟ ਘਾੜ ਹੈ। ਅਸੀਂ ਉਸ ਪਾਸੇ ਤੋਂ ਚੱਕ ਰਹੇ, ਸਿਰਫ ਆਪਣਾ ਖੇਤ ਵੀ ਲੈਵਲ ਕਰ ਰਹੇ, ਇਹ ਇੱਧਰ ਜਗ੍ਹਾ ਬਣਵਾ ਰਹੇ ਗਰਾਊਂਡ ਦੀ। ਹੁਣ ਦੇਖ ਲਓ ਤੁਸੀਂ ਇਹਦੇ 'ਚ ਅਸੀਂ ਕਿਹੜਾ ਗਲਤ ਕਰਿਆ ਕਰਦੇ। ਧੰਨਵਾਦ ਜੀ।